ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸੋ ਸਤਿਕਾਰਯੋਗ ਸਾਥੀਓ, ਆਪਾਂ ਸਮੇਂ ਦਰ ਸਮੇਂ SC front registered Punjab ਦੀ ਜੋ ਟੀਮ ਹੈ, ਉਹਦੇ ਵਿੱਚ ਵਾਧਾ ਕਰਦੇ ਰਹਿੰਦੇ ਹਾਂ, ਤਾਂ ਕਿ ਸਾਡੀ ਆਵਾਜ਼ ਹੈ ਉਹ ਜਨ ਜਨ ਤੱਕ ਪਹੁੰਚਦੀ ਰਹੇ ਅਤੇ ਸੁੱਤੀਆਂ ਹੋਈਆਂ ਸਰਕਾਰਾਂ ਤੱਕ ਜਿਹੜੀ ਸਾਡੀ ਆਵਾਜ਼ ਹੈ ਉਹ ਜਾਂਦੀ ਰਹੇ, ਕਿਉਂਕਿ ਜਨ ਦੇ ਨਾਲ ਹੀ ਅੰਦੋਲਨ ਖੜ੍ਹਾ ਹੁੰਦਾ ਆ। ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ, ਉਹਨਾਂ ਨੇ ਵੀ, ਕਿਉਂਕਿ ਉਹ ਖੁਦ ਸਮਰੱਥ ਸੀਗੇ, ਆਪ ਉਹ ਇੱਟ ਨਾਲ ਇੱਟ ਮੁਗਲਾਂ ਦੀ ਖੜਕਾ ਸਕਦੇ ਸੀਗੇ, ਪਰ ਉਹਨਾਂ ਨੇ ਇਕੱਤਰ ਕਰਕੇ ਸਾਨੂੰ ਇਹੀ ਸੰਦੇਸ਼ ਦਿੱਤਾ ਕਿ ਜਦੋਂ ਵੀ ਤੁਸੀਂ ਸੱਤਾ ਦੀ ਪ੍ਰਾਪਤੀ ਕਰਨੀ ਆ ਜਾਂ ਫਿਰ ਜ਼ੁਲਮ ਨੂੰ ਠੱਲ੍ਹ ਪਾਉਣਾ ਆ, ਤੇ ਤੁਸੀਂ ਏਕਿਆ ਕਰਕੇ ਹੀ ਉਹਨਾਂ ਚੀਜ਼ਾਂ ਦੀ ਰੋਕਥਾਮ ਕਰ ਸਕਦੇ ਹੋ। ਸੋ ਅੱਜ SC front registered Punjab ਦੀ ਟੀਮ ਵਿੱਚ ਵਾਧਾ ਕਰਦੇ ਹੋਏ ਮੈਂ ਡਾਕਟਰ ਰਣਜੀਤ ਸਿੰਘ, ਚੇਅਰਮੈਨ ਤੇ ਸੰਸਥਾਪਕ SC front registered Punjab, ਅੱਜ ਸਾਡੇ ਵੀਰ ਸੋਨੂ, ਮੌਜੂਦਾ ਸਰਪੰਚ ਜੋ ਕਿ ਸ਼ੇਰਪੁਰ ਤੈਯਬਾਂ ਦੇ ਨੇ, ਉਹਨਾਂ ਨੂੰ ਬਲਾਕ ਪ੍ਰਧਾਨ ਜਿਹੜਾ ਹੈਗਾ SC front registered Punjab ਦਾ ਲਗਾ ਰਹੇ ਹਾਂ ਔਰ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਫਰੰਟ ਨੂੰ ਹੋਰ ਬੁਲੰਦੀਆਂ ਤੇ ਲੈ ਕੇ ਜਾਣਗੇ ਔਰ ਵੱਡੇ ਮੁਕਾਮ ਤੇ ਲੈ ਕੇ ਜਾਣਗੇ, ਜਿਸ ਦੇ ਨਾਲ ਜਿਹੜਾ ਹੈਗਾ ਸਾਡੇ ਸਮਾਜ ਨੂੰ ਹੋਰ ਵੱਡਾ ਹੁੰਗਾਰਾ ਮਿਲੇਗਾ। ਔਰ ਇਸ ਦੇ ਨਾਲ ਹੀ ਸਾਡੇ ਵੀਰ ਮੰਗਲ ਸਿੰਘ ਜੀ ਚੱਕ ਕਿਸਾਨਾਂ ਵਾਲੇ, ਜੋ ਕਿ ਆਪ ਖੇਤੀਬਾੜੀ ਦੇ ਨਾਲ ਸੰਬੰਧਿਤ ਹੈ, ਉਹ ਵੀ ਅੱਜ ਨਾਲ ਜੁੜੇ ਆ, ਕਿਉਂਕਿ ਕੁਝ ਸਮੇਂ ਦੇ ਉੱਤੋਂ ਸਾਇਲੈਂਟ ਸੀਗੇ ਕਿਸੇ ਵਜ੍ਹਾ ਦੇ ਕਾਰਨ, ਕਿਉਂਕਿ ਇਹਨਾਂ ਦਾ ਕੇਸ ਚੱਲਦਾ ਸੀਗਾ ਅਦਾਲਤ ਦੇ ਵਿੱਚ, ਇਸ ਦੀ ਵਜ੍ਹਾ ਕਰਕੇ ਇਹਨਾਂ ਨੇ ਫਰੰਟ ਨੂੰ ਪ੍ਰੋਪਰ ਟਾਈਮ ਨਹੀਂ ਸੀ ਦੇ ਪਾ ਰਹੇ। ਹੁਣ ਇੱਧਰੋਂ ਥੋੜ੍ਹਾ ਜਿਹਾ ਉਹਨਾਂ ਨੂੰ ਰਿਲੈਕਸੇਸ਼ਨ ਬਿਲਕੁਲ ਮਿਲ ਚੁੱਕੀ ਆ ਤੇ ਵਾਪਸੀ ਜਿਹੜੀ ਹੈਗੀ ਆ ਫਰੰਟ ਨੂੰ ਉੱਦਾਂ ਹੀ ਟਾਈਮ ਦਿੰਦੇ ਹੋਏ ਉਸੇ ਹੀ ਅਹੁਦੇ ਉੱਤੇ ਆਏ ਆ ਤੇ ਵੀਰ ਜੀ ਹੁਣੀ ਜਿਹੜਾ ਹੈਗਾ ਆ ਖਜ਼ਾਨਚੀ ਦਾ ਜਿਹੜਾ ਹੈਗਾ ਅਹੁਦਾ ਸੰਭਾਲਣਗੇ ਔਰ ਮੈਂ ਉਮੀਦ ਕਰਦਾ ਕਿ ਇਸੇ ਹੀ ਪ੍ਰਕਾਰ ਇਹ ਫਰੰਟ ਨੂੰ ਸੇਵਾਵਾਂ ਦਿੰਦੇ ਰਹਿਣਗੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਫਰੰਟ ਨੂੰ ਹੋਰ ਵੱਡੀਆਂ ਬੁਲੰਦੀਆਂ ਤੇ ਲੈ ਕੇ ਜਾਣਗੇ। ਔਰ ਬਾਕੀ ਜਿਹੜੇ ਸਾਥੀ ਆ ਇਸ ਆਡੀਓ ਵੀਡੀਓ ਨੂੰ ਦੇਖ ਰਹੇ ਆ, ਉਹਨਾਂ ਨੂੰ ਮੈਂ ਬੇਨਤੀ ਕਰਾਂ ਕਿ ਵੱਧ ਤੋਂ ਵੱਧ ਫਰੰਟ ਦੇ ਨਾਲ ਜੁੜਨ ਤਾਂ ਕਿ ਅਸੀਂ ਸਮਾਜ ਦੀ ਆਵਾਜ਼ ਨੂੰ ਬੁਲੰਦ ਕਰ ਸਕੀਏ। ਅਸੀਂ ਇੱਕ ਖਾਸ ਮਜ਼ਹਬ ਜਾਂ ਜਿੱਦਾਂ ਮਜ਼ਹਬੀ ਸਿੱਖ ਆ ਜਾਂ ਵਾਲਮੀਕ ਭਾਈਚਾਰੇ ਦੀ ਆਵਾਜ਼ ਨੂੰ ਬੁਲੰਦ ਨਹੀਂ ਕਰ ਰਹੇ। ਪੰਜਾਬ ਦੇ ਵਿੱਚ 39 ਸ਼ਡਿਊਲ ਕਾਸਟ ਜਾਤਾਂ ਆ, ਅਸੀਂ ਉਹਨਾਂ ਸਾਰਿਆਂ ਨੂੰ ਇਹ ਅਪੀਲ ਕਰਦੇ ਆ ਕਿ ਤੁਸੀਂ SC front registered Punjab ਜਥੇਬੰਦੀ ਨਾਲ ਜੁੜੋ, ਕਿਉਂਕਿ ਇੱਕੋ ਇੱਕ ਜਥੇਬੰਦੀ ਆ ਜਿਹੜੀ ਲੈਂਡ ਸੀਲਿੰਗ ਐਕਟ ਉੱਤੇ ਜਿਹੜੀ ਡਿਮਾਂਡ ਕਰ ਰਹੀ ਆ, 5-5 ਮਰਲੇ ਪਲਾਟ ਦੀ ਡਿਮਾਂਡ ਕਰ ਰਹੀ ਆ ਔਰ ਜਿਹੜਾ ਹੈਗਾ ਲਾਲ ਲਕੀਰ ਆਉਂਦੇ ਘਰਾਂ ਦੀਆਂ ਰਜਿਸਟਰੀਆਂ ਦੀ ਡਿਮਾਂਡ ਕਰ ਰਹੀ ਆ, ਜਿਸ ਦੇ ਨਾਲ ਸਾਡੇ ਆਰਥਿਕ ਹਾਲਾਤ ਹੈ ਜਿਹੜੇ ਸ਼ਡਿਊਲ ਕਾਸਟ ਲੋਕਾਂ ਦੇ ਉਹ ਸੁਧਰਨਗੇ। ਸਾਡਾ ਕੋਈ ਮਕਸਦ ਇਹ ਨਹੀਂ ਹੈ ਕਿ ਕਿਸੇ ਰਾਜਨੀਤਿਕ ਪਾਰਟੀ ਦਾ ਵਿਰੋਧ ਕਰਨਾ ਜਾਂ ਕਿਸੇ ਦੇ ਫੇਵਰ ਦੇ ਵਿੱਚ ਲੈ ਕੇ ਜਾਣਾ। ਸਾਡਾ ਮਕਸਦ ਇੱਕੋ ਹੀ ਇੱਕ ਹੈ ਕਿ ਸਾਡੇ ਜਿਹੜੇ ਭਾਈਚਾਰੇ ਦੇ ਜਿਹੜੇ ਫੰਡਾਮੈਂਟਲ ਰਾਈਟਸ ਨੇ, ਉਹਨਾਂ ਦੀ ਪ੍ਰਾਪਤੀ ਕਿੱਦਾਂ ਕਰਨੀ ਹੈ, ਇਸੇ ਲਈ ਸੰਘਰਸ਼ ਕਰ ਰਹੇ ਹਾਂ। ਸੋ ਮੈਂ ਪ੍ਰਧਾਨ ਜੀ ਉਹਨਾਂ ਨੂੰ ਬੇਨਤੀ ਕਰਾਂ ਕਿ ਉਹ ਵੀ ਦੋ ਸ਼ਬਦ ਜਿਹੜਾ ਹੈਗਾ ਜ਼ਰੂਰ ਸੰਗਤ ਨੂੰ ਰੱਖਣ। ਇਹ ਅਲੱਗ ਕਰ ਦਿਓ, ਇਹਨੂੰ ਮਿਊਟ ਕਰਕੇ।